ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੋਹ ਦੇ ਦਿਨ ਚੱਲ ਰਹੇ ਨੇ, 21 ਦਸੰਬਰ ਤੋਂ 28 ਦਸੰਬਰ ਦਾ ਜਿਹੜਾ ਹਫਤਾ, ਇਹ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਦੀ ਸ਼ਹੀਦੀ ਦਾ ਹਫਤਾ ਚੱਲ ਰਿਹਾ। ਮੈਨੂੰ ਕੱਲ੍ਹ ਮੇਰੇ ਵੀਰ ਨੇ ਰਿਕੁਐਸਟ ਕੀਤੀ ਸੀ ਕਿ ਤੁਸੀਂ ਸ੍ਰੀ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਵਿਛੋੜੇ 'ਤੇ ਕੋਈ ਤੁਸੀਂ ਕਹਾਣੀ, ਸਿੱਖ ਇਤਿਹਾਸ ਦੀ ਕੋਈ ਜਿਹੜੀ ਕਥਾ ਲੈ ਕੇ ਆਓ। ਦੇਖੋ, ਮੈਂ ਆਪਣੇ ਆਪ ਨੂੰ ਇੰਨੇ ਯੋਗ ਨਹੀਂ ਸਮਝਦੀ ਕਿ ਮੈਂ ਉਸ ਗੁਰੂ ਦੇ ਪਰਿਵਾਰ ਬਾਰੇ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਾਂ, ਪਰ ਫਿਰ ਵੀ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਸੁਣਿਆ, ਬਹੁਤ ਗੱਲਾਂ ਮੈਨੂੰ ਨਵੀਆਂ ਉਹਦੇ ਵਿੱਚੋਂ ਪੜ੍ਹਨ ਨੂੰ ਮਿਲੀਆਂ। ਉਹ ਪੜ੍ਹ ਕੇ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਬਾਰੇ ਅਸੀਂ ਸਾਰੇ ਜਾਣਦੇ ਹਾਂ। ਚਾਰ ਸਾਹਿਬਜ਼ਾਦੇ ਫਿਲਮ ਆ ਜਿਹੜੀ, ਉਹ ਸਾਰਿਆਂ ਨੇ ਵੇਖੀ ਆ। ਇਹ ਜਿਹੜੇ ਦਿਨ ਹੁੰਦੇ ਨੇ ਪੋਹ ਦੇ, ਇਹਨਾਂ ਦਿਨਾਂ ਦੇ ਵਿੱਚ ਸਾਡਾ ਜਿਹੜਾ ਸਿੱਖ ਭਾਈਚਾਰਾ ਉਹ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਹੀਂ ਕਰਦਾ। ਪਹਿਲਾਂ ਚਲੋ ਜਾਣਕਾਰੀ ਦੀ ਘਾਟ ਸੀ, ਹੈ ਨਾ, ਇੰਨੇ ਸਾਧਨ ਨਹੀਂ ਸੀਗੇ, ਕਿਉਂਕਿ ਜਿਹੜੇ ਲੋਕ ਅਨਪੜ੍ਹ ਸੀ, ਨਹੀਂ ਪੜ੍ਹੇ ਲਿਖੇ ਸੀ, ਉਹਨਾਂ ਨੇ ਇਤਿਹਾਸ ਨਹੀਂ ਪੜ੍ਹਿਆ ਸੀ। ਪੂਰਾ ਇਤਿਹਾਸ ਆਪਾਂ ਵੀ ਨਹੀਂ ਪੜ੍ਹਿਆ, ਭਾਵੇਂ ਕਿ ਆਪਾਂ ਨੂੰ ਸਕੂਲੀ ਵਿੱਦਿਆ ਦੇ ਵਿੱਚ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਬਾਰੇ ਪੜ੍ਹਾਇਆ ਗਿਆ, ਸਾਰੇ ਸਿੱਖਾਂ ਦੇ ਪਰਿਵਾਰ ਬਾਰੇ ਪੜ੍ਹਾਇਆ ਗਿਆ, ਸਾਰੇ ਧਰਮਾਂ ਦੇ ਬਾਰੇ ਪੜ੍ਹਾਇਆ ਜਾਂਦਾ, ਪਰ ਓਨਾ ਕੁਝ ਸਿੱਖਣ ਨੂੰ ਨਹੀਂ ਮਿਲਦਾ, ਓਨਾ ਕੁਝ ਪੜ੍ਹਨ ਨੂੰ ਨਹੀਂ ਮਿਲਦਾ। ਵੱਡੇ ਵੱਡੇ ਇਤਿਹਾਸਕਾਰਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ। ਅੱਜ ਜੋ ਮੈਂ ਪੜ੍ਹਿਆ ਉਹ ਮੈਂ ਤੁਹਾਡੇ ਨਾਲ, ਤੁਹਾਡੇ ਸਾਹਮਣੇ ਰੂਬਰੂ ਕਰ ਰਹੀ ਹਾਂ ਅਤੇ ਕੋਸ਼ਿਸ਼ ਕਰ ਰਹੀ ਹਾਂ ਕਿ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਨੂੰ ਆਪਾਂ ਸ਼ਰਧਾਂਜਲੀ ਭੇਂਟ ਕਰੀਏ, ਕਿਉਂਕਿ ਬਾਕੀ ਗੱਲਾਂ ਤਾਂ ਆਪਾਂ ਸਾਰਾ ਸਾਲ ਹੀ ਕਰਦੇ ਰਹਿੰਦੇ ਹਾਂ। ਸਾਨੂੰ ਪਤਾ ਕਿ 21 ਦਸੰਬਰ ਨੂੰ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਦਾ ਸਰਸਾ ਨਦੀ 'ਤੇ ਵਿਛੋੜਾ ਪੈ ਗਿਆ ਸੀ। ਸਰਸਾ ਨਦੀ 'ਤੇ, ਜਿਹੜੀ ਸਰਸਾ ਨਦੀ ਉਸ ਟਾਈਮ ਪੂਰੀ ਪਾਣੀ ਦੀ ਭਰੀ ਹੋਈ ਸੀ, ਕਿਉਂਕਿ ਮੀਂਹ ਪੈ ਰਿਹਾ ਸੀ, ਠੰਡ ਬਹੁਤ ਸੀ, ਇਸ ਕਰਕੇ ਜਿਹੜੀ ਸਰਸਾ ਨਦੀ ਸੀ ਉਹਦੇ ਵਿੱਚ ਪਾਣੀ ਸੀ ਬਹੁਤ ਜ਼ਿਆਦਾ ਆ ਗਿਆ ਸੀ। ਜਦੋਂ ਸਰਸਾ ਨਦੀ ਪਾਰ ਕਰਕੇ ਗੁਰੂਗੋਬਿੰਦਸਿੰਘਜੀ ਦਾ ਪਰਿਵਾਰ ਜਾ ਰਿਹਾ ਸੀ, ਤਾਂ ਉੱਥੇ ਗੁਰੂਗੋਬਿੰਦਸਿੰਘਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਉਹਨਾਂ ਦੇ ਮਾਤਾ ਜੀ, ਮਾਤਾ ਗੁਜਰੀ ਜੀ, ਬਾਕੀ ਪਰਿਵਾਰ ਨਾਲੋਂ ਵਿਛੜ ਗਏ ਸੀ। ਅੱਜ ਆਪਾਂ ਛੋਟੇ ਸਾਹਿਬਜ਼ਾਦਿਆਂ ਬਾਰੇ ਗੱਲ ਕਰਾਂਗੇ, ਬਾਕੀ ਪਰਿਵਾਰ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਛੋਟੇ ਸਾਹਿਬਜ਼ਾਦੇ ਅਤੇ ਉਹਨਾਂ ਦੀ ਦਾਦੀ ਮਾਤਾ ਗੁਜਰੀ ਜੀ ਜਦੋਂ ਆਪਣੇ ਪਰਿਵਾਰ ਨਾਲੋਂ ਵਿਛੜ ਗਏ, ਤਾਂ ਮਾਤਾ ਗੁਜਰੀ ਜੀ ਨੇ ਸੋਚਿਆ ਕਿ ਹੁਣ ਮੈਂ ਬੱਚਿਆਂ ਨੂੰ ਕਿੱਥੇ ਲੈ ਕੇ ਜਾਵਾਂ। ਬੱਚੇ ਬਹੁਤ ਛੋਟੇ ਸੀ, ਜੰਗਲੀ ਰਸਤਾ ਸੀ। ਚਲੋ ਜੰਗਲਾਂ ਵਿੱਚੋਂ ਹੁੰਦੇ ਹੋਏ ਉਹ ਇੱਕ ਪਿੰਡ 'ਚ ਪਹੁੰਚਦੇ ਨੇ। ਉਸ ਪਿੰਡ ਦੇ ਵਿੱਚ ਜਦੋਂ ਉਹ ਜਾਂਦੇ ਨੇ ਤਾਂ ਇੱਕ ਗੁਰੂ ਨੂੰ ਜਾਣਨ ਵਾਲਾ ਕੋਈ ਪਰਿਵਾਰ ਸੀ। ਉਸ ਪਰਿਵਾਰ ਦੇ ਵਿੱਚ ਉਹ ਜਾਂਦੇ ਨੇ। ਉਸ ਪਰਿਵਾਰ ਦੀ ਔਰਤ ਲਕਸ਼ਮੀ ਨੇ ਉਸ ਦਿਨ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਸਰਾਂ ਦੀ ਦਾਲ ਨਾਲ ਪ੍ਰਸਾਦਾ ਜਿਹੜਾ ਛਕਾਇਆ ਸੀ। ਠੰਡ ਬਹੁਤ ਜ਼ਿਆਦਾ ਸੀ, ਮੀਂਹ ਪੈ ਰਿਹਾ ਸੀ, 2 ਦਿਨਾਂ ਦੇ ਭੁੱਖੇ ਸੀ ਸਾਰੇ ਜਣੇ। ਉਹਨਾਂ ਨੇ ਬਹੁਤ ਰੱਜ ਕੇ ਸਕੂਨ ਨਾਲ ਪ੍ਰਸਾਦਾ ਛਕਿਆ। ਗੁਰੂਗੋਬਿੰਦਸਿੰਘਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਉਮਰ 5 ਸਾਲ ਤੇ 7 ਸਾਲ ਸੀ ਉਸ ਸਮੇਂ। ਉਸ ਸਮੇਂ ਉਹ ਸਿਰਫ 5 ਤੇ 7 ਸਾਲ ਦੇ ਸੀ ਤੇ ਆਪਣੀ ਦਾਦੀ ਦਾ ਲੜ ਫੜ ਕੇ ਉਹਦੇ ਨਾਲ ਹੀ ਤੁਰੇ ਜਾ ਰਹੇ ਸੀ। ਉਸ ਤੋਂ ਬਾਅਦ ਅਗਲੇ ਦਿਨ ਉਹਨਾਂ ਨੂੰ ਲੈਣ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਦਾ ਪੁਰਾਣਾ ਰਸੋਈਆ ਗੰਗੂ, ਜਦੋਂ ਉਹਨੂੰ ਇਹ ਖਬਰ ਮਿਲਦੀ ਆ ਵੀ ਨਾਲ ਦੇ ਪਿੰਡ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਆ ਜਿਹੜੇ ਉਹ ਨਾਲ ਦੇ ਪਿੰਡ ਆਏ ਹੋਏ ਨੇ, ਉਹ ਪਰਿਵਾਰ ਤੋਂ ਵਿਛੜ ਗਏ ਨੇ, ਤਾਂ ਉਹ ਮਾਤਾ ਜੀ ਕੋਲ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇੱਥੇ ਨਾ ਰਹੋ, ਚਲੋ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਵੀ ਚਲੋ ਮੇਰੇ ਨਾਲ ਚੱਲੋ ਤੁਸੀਂ। ਤਾਂ ਮਾਤਾ ਗੁਜਰੀ ਜੀ ਉਹ 'ਤੇ ਵਿਸ਼ਵਾਸ ਕਰਦੇ ਸੀ ਕਿਉਂਕਿ ਉਹ ਰਸੋਈਆ ਰਿਹਾ ਸੀ ਉਹਨਾਂ ਦਾ। ਮਾਤਾ ਗੁਜਰੀ ਜੀ ਉਹਦੇ ਨਾਲ ਚੱਲ ਪੈਂਦੇ ਨੇ। ਜੰਗਲ ਵਿੱਚੋਂ ਦੀ ਹੁੰਦੇ ਹੋਏ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਨੂੰ ਲੜ ਨਾਲ ਲਾਈ ਗੰਗੂ ਦੇ ਨਾਲ ਜਾਂਦੇ ਆ। ਉਹਨਾਂ ਨੂੰ ਲੈ ਕੇ ਗੰਗੂ ਆਪਣੇ ਪਿੰਡ, ਆਪਣੇ ਘਰ ਆ ਜਾਂਦਾ ਤੇ ਉਹਨਾਂ ਲਈ ਇੱਕ ਕਮਰਾ ਜਿਹੜਾ ਉਹ ਉਹਨਾਂ ਨੂੰ ਦੇ ਦਿੰਦਾ ਕਿ ਤੁਸੀਂ ਇੱਥੇ ਰਹੋ। ਗੰਗੂ ਆ ਜਿਹੜਾ ਮਾਤਾ ਜੀ ਤੇ ਉਹਦੇ ਪੋਤਿਆਂ ਲਈ ਪ੍ਰਸ਼ਾਦਾ ਪਾਣੀ ਲੈ ਕੇ ਆਉਂਦਾ, ਕਿਉਂਕਿ ਉਹਨਾਂ ਨੂੰ 24 ਘੰਟੇ ਹੋ ਗਏ ਸੀ ਰੋਟੀ ਖਾਧੀ ਨੂੰ, ਇਸ ਕਰਕੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਕਹਿੰਦੇ ਆ ਕਿ ਭੁੱਖ ਤੇ ਠੰਡ ਬੰਦੇ ਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰਦੀ ਆ। ਮੌਤ ਆ ਜਿਹੜੀ ਉਹ ਤਾਂ ਇੱਕ ਵਾਰ ਆਉਂਦੀ ਆ, ਮੌਤ ਸੌਖੀ ਹੁੰਦੀ ਆ, ਪਰ ਭੁੱਖ ਆ ਜਿਹੜੀ ਉਹ ਬੰਦੇ ਨੂੰ ਬਹੁਤ ਅੰਦਰ ਤੋਂ ਮਾਰ ਦਿੰਦੀ ਆ। ਭੁੱਖ ਲੱਗੀ ਸੀ। ਜਦੋਂ ਗੰਗੂ ਰਸੋਈਆ ਮਾਤਾ ਗੁਜਰੀ ਤੇ ਉਹਦੇ ਪੋਤਿਆਂ ਲਈ ਪ੍ਰਸ਼ਾਦਾ ਲੈ ਕੇ ਆਉਂਦਾ ਤਾਂ ਉਹ ਪ੍ਰਸ਼ਾਦੇ ਉਹਨਾਂ ਨੇ ਨਹੀਂ ਛਕੇ, ਕਿਉਂਕਿ ਉਹ ਪ੍ਰਸਾਦੇ ਸੀ ਜਿਹੜੇ ਉਹਨਾਂ ਨੂੰ ਕਾਂ ਤੇ ਕੁੱਤੇ ਵੀ ਨਾ ਖਾ ਸਕਣ, ਇਹੋ ਜਿਹੇ ਪ੍ਰਸਾਦੇ ਸੀ, ਤੇ ਫਿਰ ਉਹਨਾਂ ਬੱਚਿਆਂ ਨੇ ਤਾਂ ਕਿੱਥੋਂ ਖਾਣੇ ਸੀ। ਫਿਰ ਮਾਤਾ ਗੁਜਰੀ ਜੀ ਨੇ ਸੋਚਿਆ ਕਿ ਮੇਰੇ ਪੋਤੇ ਆ ਜਿਹੜੇ ਉਹ ਭੁੱਖੇ ਨੇ। ਉਹਨਾਂ ਕੋਲ ਮੋਹਰਾਂ ਸੀ ਥੈਲੀ ਦੇ ਵਿੱਚ। ਉਹਨਾਂ ਨੇ ਥੈਲੀ ਦੇ ਵਿੱਚੋਂ ਮੋਹਰ ਕੱਢੀ ਤੇ ਪਤਾਸੇ ਆਪਣੇ ਪੋਤਿਆਂ ਲਈ ਮੰਗਵਾਏ। ਪਤਾਸੇ ਮੰਗਵਾਉਣ ਲਈ ਜਦੋਂ ਉਹਨਾਂ ਨੇ ਮੋਹਰ ਥੈਲੀ ਚੋਂ ਕੱਢੀ ਤਾਂ ਗੰਗੂ ਰਸੋਈਏ ਦੀ ਨਿਗਾਹ ਉਸ ਮੋਹਰਾਂ ਦੀ ਥੈਲੀ ਤੇ ਪੈ ਗਈ ਤੇ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ। ਮਾਤਾ ਗੁਜਰੀ ਜੀ ਨੇ ਆਪਣੀ ਪੋਟਲੀ ਸੀ ਜਿਹੜੀ ਮੰਜੇ ਦੇ ਹੇਠਾਂ ਰੱਖ ਲਈ।
ਅੱਧੀ ਰਾਤ ਤੱਕ ਉਹ ਆਪਣੇ ਪੋਤਿਆਂ ਨੂੰ ਬਾਤਾਂ ਸੁਣਾਉਂਦੇ ਰਹੇ, ਕਹਾਣੀਆਂ ਸੁਣਾਉਂਦੇ ਰਹੇ, ਬਹਾਦਰੀ ਦੀਆਂ ਕਹਾਣੀਆਂ ਸੁਣਾਉਂਦੇ ਰਹੇ। ਥੱਕੇ ਹੋਏ ਸੀ, ਫਿਰ ਉਹਨਾਂ ਨੂੰ ਨੀਂਦ ਆ ਗਈ। ਜਦੋਂ ਉਹ ਸੌਂ ਜਾਂਦੇ ਨੇ ਤਾਂ ਗੰਗੂ ਰਸੋਈਆ ਜਿਹੜਾ ਅੱਧੀ ਰਾਤ ਨੂੰ ਉਹਨਾਂ ਦੇ ਕਮਰੇ ਵਿੱਚ ਆਉਂਦਾ ਤੇ ਮੋਹਰਾਂ ਦੀਆਂ ਜਿਹੜੀਆਂ ਥੈਲੀਆਂ ਸੀ ਉਹ ਚੁੱਕ ਲੈਂਦਾ। ਉਸ ਟਾਈਮ ਮਾਤਾ ਗੁਜਰੀ ਨੂੰ ਨਹੀਂ ਪਤਾ ਲੱਗਦਾ। ਅਗਲੇ ਦਿਨ ਸਵੇਰੇ ਜਦੋਂ ਸਾਹਿਬਜ਼ਾਦਿਆਂ ਨੂੰ ਭੁੱਖ ਲੱਗਦੀ ਆ ਤਾਂ ਮਾਤਾ ਗੁਜਰੀ ਜੀ ਸੋਚਦੇ ਆ ਵੀ ਹੁਣ ਵੀ ਮੈਂ ਮੋਹਰਾਂ ਕੱਢਾਂ ਤੇ ਕੁਛ ਮੰਗਵਾ ਲਾਂ ਬੱਚਿਆਂ ਲਈ। ਜਦੋਂ ਉਹਨਾਂ ਨੇ ਆਪਣੀ ਪੋਟਲੀ ਫਰੋਲੀ ਤੇ ਉਹਦੇ ਵਿੱਚ ਮੋਹਰਾਂ ਦੀ ਜੋ ਥੈਲੀ ਸੀ ਉਹ ਗਾਇਬ ਸੀ। ਮਾਤਾ ਗੁਜਰੀ ਜੀ ਗੰਗੂ ਰਸੋਈਏ ਨੂੰ ਬੁਲਾਉਂਦੇ ਆ ਤੇ ਕਹਿੰਦੇ ਆ, ਗੰਗੂ, ਤੂੰ ਸਾਡੇ ਪਰਿਵਾਰ ਦਾ ਨਮਕ ਖਾਧਾ, ਜੇ ਤੂੰ ਮੇਰੇ ਤੋਂ ਮੋਹਰਾਂ ਮੰਗ ਲੈਂਦਾ ਨਾ ਤਾਂ ਵੀ ਮੈਂ ਤੈਨੂੰ ਜਵਾਬ ਨਹੀਂ ਦਿੰਦੀ ਸੀ। ਹੁਣ ਹਾਲਾਤ ਇਹੋ ਜਿਹੇ ਆ ਕਿ ਸਾਨੂੰ ਮੋਹਰਾਂ ਨਾਲ ਪਿਆਰ ਨਹੀਂ, ਮੈਨੂੰ ਆਪਣੇ ਪੋਤਿਆਂ ਨਾਲ ਪਿਆਰ ਆ। ਜੇ ਤੂੰ ਮੈਨੂੰ ਕਹਿ ਦਿੰਦਾ ਕਿ ਮੈਨੂੰ ਮੋਹਰਾਂ ਚਾਹੀਦੀਆਂ ਤੇ ਮੈਂ ਤੈਨੂੰ ਸਾਰੀਆਂ ਦੇ ਦਿੰਦੀ, ਚੋਰੀ ਕਰਨ ਦੀ ਕੀ ਲੋੜ ਸੀ? ਤਾਂ ਗੰਗੂ ਰਸੋਈਏ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਆ। ਉਹ ਮਾਤਾ ਗੁਜਰੀ ਜੀ ਨੂੰ ਕਹਿੰਦਾ ਕਿ ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ, ਮੈਂ ਇੱਕ ਮੁਸਲਮਾਨ ਆ ਤੇ ਅੱਜ ਕੱਲ੍ਹ ਸਿੱਖ ਤੇ ਮੁਸਲਮਾਨ ਇੱਕ ਦੂਜੇ ਦੇ ਵੈਰੀ ਬਣੇ ਹੋਏ ਆ, ਫਿਰ ਵੀ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਤੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਮਾਤਾ ਗੁਜਰੀ ਜੀ ਕਹਿੰਦੇ, ਚੱਲ ਕੋਈ ਨਾ, ਬਸ ਇੱਥੇ ਚੁੱਪ ਕਰ ਜਾ। ਪਰ ਜਿਹੜਾ ਗੰਗੂ ਰਸੋਈਆ ਸੀ ਉਹ ਬਾਹਰ ਜਾ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ, ਮੋਹਰਾਂ ਚੋਰੀ ਹੋ ਗਈਆਂ, ਮਾਤਾ ਜੀ ਦੀਆਂ ਮੋਹਰਾਂ ਚੋਰੀ ਹੋ ਗਈਆਂ। ਆਸੇ-ਪਾਸੇ ਦੇ ਲੋਕ ਆ ਜਿਹੜੇ ਉਹ ਖੜ੍ਹ ਕੇ ਸੁਣਦੇ ਆ। ਉਸ ਤੋਂ ਬਾਅਦ ਗੰਗੂ ਆ ਜਿਹੜਾ ਉਹ ਵਜ਼ੀਰ ਖਾਨ ਕੋਲ ਜਾਂਦਾ, ਸਰਹੰਦ ਦੇ ਰਾਜੇ ਵਜ਼ੀਰ ਖਾਨ ਕੋਲ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਿਹਦੀ ਭਾਲ ਵਿੱਚੋਂ ਜਿਹੜੇ ਸੱਪਾਂ ਨੂੰ ਤੁਸੀਂ ਕੈਦ ਕਰਨਾ ਚਾਹੁੰਦੇ ਹੋ ਉਹ ਮੇਰੀ ਖੁੱਡ 'ਚ ਆ ਕੇ ਲੁਕੇ ਨੇ। ਵਜ਼ੀਰ ਖਾਨ ਪੁੱਛਦਾ ਵੀ ਕਿਵੇਂ? ਉਹ ਦੱਸਦਾ ਵੀ ਗੁਰੂਗੋਬਿੰਦਸਿੰਘਜੀ ਦੇ ਮਾਤਾ ਤੇ ਉਹਦੇ ਛੋਟੇ ਦੋ ਲਾਲ ਆ ਜਿਹੜੇ ਉਹ ਮੇਰੇ ਘਰੇ ਪਨਾਹ ਲਈ ਹੋਈ ਆ। ਤਾਂ ਵਜ਼ੀਰ ਖਾਨ ਨੇ ਇਨਾਮ ਰੱਖਿਆ ਹੋਇਆ ਸੀ ਗੁਰੂਗੋਬਿੰਦਸਿੰਘਜੀ ਦੇ ਪਰਿਵਾਰ ਤੇ। ਗੰਗੂ ਨੇ ਉਹ ਇਨਾਮ ਜਿਹੜਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਸਾਹਮਣੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕਰ ਦੂੰਗਾ। ਚੁਗਲੀ ਕਰਕੇ ਉਹ ਆ ਜਾਂਦਾ। ਚਲੋ ਮਾਤਾ ਗੁਜਰੀ ਜੀ ਆ ਜਿਹੜੇ ਉਹ ਡਰ ਵੀ ਰਹੇ ਹੁੰਦੇ ਆ, ਕਿਉਂਕਿ ਭਾਵੇਂ ਗੰਗੂ ਉਹਨਾਂ ਦਾ ਰਸੋਈਆ ਰਿਹਾ ਸੀ, ਮੋਹਰਾਂ ਦੀ ਚੋਰੀ ਤੋਂ ਬਾਅਦ ਉਹਨੂੰ ਗੰਗੂ ਤੇ ਸ਼ੱਕ ਹੋਣ ਲੱਗਦਾ। ਤੇ ਉਹੀ ਗੱਲ, ਸ਼ਾਮ ਤੱਕ ਵਜ਼ੀਰ ਖਾਨ ਦੇ ਸਿਪਾਹੀ ਆ ਜਿਹੜੇ ਉਹ ਆ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਗੰਗੂ ਨੂੰ ਕਹਿੰਦੇ ਆ ਵੀ ਸਾਨੂੰ ਪਤਾ ਲੱਗਿਆ ਵੀ ਤੇਰੇ ਘਰ ਕੌਮ ਦੇ ਗੱਦਾਰ ਲੁਕੇ ਨੇ ਤੇ ਅਸੀਂ ਉਹਨਾਂ ਨੂੰ ਲੈ ਕੇ ਜਾਣਾ। ਮਾਤਾ ਗੁਜਰੀ ਜੀ ਨੂੰ ਵੀ ਪਤਾ ਲੱਗ ਜਾਂਦਾ ਵੀ ਵਜ਼ੀਰ ਖਾਨ ਦੇ ਸਿਪਾਹੀ ਸਾਨੂੰ ਲੈਣ ਆਏ ਆ।
ਚਲੋ, ਸਾਰੇ ਪਿੰਡ ਦੇ ਹੁੰਦੇ, ਸਾਰੇ ਪਿੰਡ ਦੇ ਸਾਹਮਣੇ ਸਿਪਾਹੀ ਆ ਜਿਹੜੇ ਉਹ ਮਾਤਾ ਗੁਜਰੀ ਤੇ ਉਹਦੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜਾਂਦੇ ਨੇ। ਸਰਹੰਦ ਦਾ ਜਿਹੜਾ ਰਸਤਾ ਹੁੰਦਾ ਉਹ ਦੂਰ ਹੁੰਦਾ, ਪਹਿਲਾਂ ਉਹਨਾਂ ਨੇ ਮੋਰਿੰਡੇ ਰੁਕਣਾ ਹੁੰਦਾ। ਚਲੋ, ਉਹ ਤੁਰ ਕੇ ਹੀ ਪੈਦਲ ਉਹਨਾਂ ਨੂੰ ਮੋਰਿੰਡੇ ਤੱਕ ਲੈ ਕੇ ਜਾਂਦੇ ਆ। ਰਸਤਾ ਕਾਫੀ ਲੰਬਾ ਸੀ, ਛੋਟੇ ਸਾਹਿਬਜ਼ਾਦੇ ਪਹਿਲਾਂ ਵੀ ਥੱਕੇ ਹੋਏ ਸੀ, ਥੱਕ ਜਾਂਦੇ ਆ। ਮੋਰਿੰਡੇ ਆ ਕੇ ਉਹਨਾਂ ਨੂੰ ਇੱਕ ਰਾਤ ਉੱਥੇ ਰੱਖਿਆ ਜਾਂਦਾ ਭੁੱਖਣ ਭਾਣੇ। ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਪਰ ਕਰ ਕੁਛ ਨਹੀਂ ਸੀ ਸਕਦੇ। ਮੋਰਿੰਡੇ ਤੋਂ ਅਗਲੇ ਦਿਨ ਉਹਨਾਂ ਨੇ ਸਰਹੰਦ ਨੂੰ ਜਾਣਾ ਸੀ। ਜਦੋਂ ਸਾਹਿਬਜ਼ਾਦੇ ਕਹਿੰਦੇ ਆ ਵੀ ਸਾਡੇ ਤੋਂ ਤੁਰਿਆ ਨਹੀਂ ਜਾਂਦਾ, ਤਾਂ ਉਹ ਸਿਪਾਹੀ ਕੀ ਕਰਦੇ ਆ, ਉਹਨਾਂ ਨੂੰ ਬੋਰਿਆਂ ਦੇ ਵਿੱਚ ਪਾ ਲੈਂਦੇ ਆ। ਛੋਟੇ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਪਾ ਕੇ ਘੋੜੇ ਤੇ ਸੁੱਟ ਲੈਂਦੇ ਆ। ਇੱਕ ਸਾਹਿਬਜ਼ਾਦਾ ਜੀ ਇੱਧਰਲੀ ਸਾਈਡ, ਦੂਜੇ ਸਾਹਿਬਜ਼ਾਦਾ ਜੀ ਦੂਸਰੀ ਸਾਈਡ। ਉਹਨਾਂ ਨੂੰ ਬੰਨ੍ਹ ਕੇ ਉਸ ਤਰ੍ਹਾਂ ਘੋੜੀ ਦੇ ਉੱਪਰ ਲੱਦ ਲਿਆ ਜਾਂਦਾ। ਤੇ ਮਾਤਾ ਗੁਜਰੀ ਜੀ ਨੂੰ ਕਹਿੰਦੇ ਵੀ ਉਹਨਾਂ ਨੂੰ ਵੀ ਘੋੜੇ ਤੇ ਬਿਠਾ ਕੇ ਉਹਨਾਂ ਦੇ ਹੱਥ ਸੀ ਜਿਹੜੇ ਉਹ ਪਿੱਛੇ ਵੱਲ ਨੂੰ ਬੰਨ੍ਹ ਲਏ ਸੀ ਤੇ ਇੱਕ ਮਿਰਚਾਂ ਦੀ ਪੋਟਲੀ ਬਣਾ ਕੇ ਉਹਨਾਂ ਦੇ ਮੂੰਹ ਤੇ ਬੰਨ੍ਹ ਦਿੱਤੀ ਗਈ ਸੀ, ਤਾਂ ਕਿ ਉਹ ਕੁਛ ਰੌਲਾ ਨਾ ਪਾ ਸਕਣ, ਬੋਲ ਨਾ ਸਕਣ। ਜਦੋਂ ਵੀ ਉਹ ਬੋਲਣਗੇ ਜਾਂ ਰੌਲਾ ਪਾਉਣਗੇ ਤਾਂ ਜਿਹੜੀਆਂ ਮਿਰਚਾਂ ਉਹਨਾਂ ਨੂੰ ਚੜ੍ਹਨਗੀਆਂ। ਵੈਸੇ ਵੀ ਉਹਨਾਂ ਦੇ ਹੱਥ ਬੰਨ੍ਹ ਕੇ ਉਹ ਮਿਰਚਾਂ ਜਿਹੜੀਆਂ ਉਹਨਾਂ ਦੇ ਮੂੰਹ ਤੇ ਬੰਨ੍ਹੀਆਂ ਗਈਆਂ, ਉਹ ਸਾਹ ਰਾਹੀਂ ਉਹਨਾਂ ਨੂੰ ਤਕਲੀਫ ਹੁੰਦੀ ਸੀ। ਇਸ ਤਰ੍ਹਾਂ ਉਹਨਾਂ ਨੂੰ ਮੋਰਿੰਡੇ ਲਿਆਂਦਾ ਜਾਂਦਾ। ਮੋਰਿੰਡੇ ਤੋਂ ਅਗਲਾ ਸਫ਼ਰ ਸੀ ਜਿਹੜਾ ਉਹ ਤੁਰ ਕੇ ਸੀ। ਵਜ਼ੀਰ ਖਾਨ ਦੇ ਦੋ ਛੋਟੇ ਸਿਪਾਹੀ ਸੀ, ਉਹ ਚਾਹੁੰਦੇ ਸੀ, ਜਿਨ੍ਹਾਂ ਦਾ ਨਾਮ ਸੀ ਬਾਨੀ ਖਾਂ ਤੇ ਮਾਨੀ ਖਾਂ। ਉਹਨਾਂ ਨੂੰ ਇਹ ਸੀ ਕਿ ਅਸੀਂ ਇਹਨਾਂ ਨੂੰ, ਮਤਲਬ ਵਜ਼ੀਰ ਖਾਂ ਜੀ ਜਿਹੜੇ ਉਹ ਚਾਹੁੰਦੇ ਸੀ ਵੀ ਗੁਰੂਗੋਬਿੰਦਸਿੰਘਜੀ ਦਾ ਜਿਹੜਾ ਪਰਿਵਾਰ ਆ ਇਹਨਾਂ ਨੂੰ ਮੁਸਲਿਮ ਬਣਾਇਆ ਜਾਵੇ। ਤੇ ਉਹ ਛੋਟੇ ਸਿਪਾਹੀ ਹੀ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਇਹ ਸੀ ਵੀ ਅਸੀਂ ਇਹਨਾਂ ਨੂੰ ਮੁਸਲਿਮ ਬਣਾ ਕੇ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਕਰੀਏ ਤਾਂ ਕਿ ਸਾਡੀ ਤਰੱਕੀ ਹੋ ਸਕੇ, ਸਾਨੂੰ ਇਨਾਮ ਮਿਲੇ। ਚਲੋ, ਮੋਰਿੰਡੇ ਦੇ ਵਿੱਚ ਉਹਨਾਂ ਤੇ ਤਸ਼ੱਦਦ ਕੀਤਾ ਜਾਂਦਾ। ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਕੱਪੜੇ ਉਤਾਰ ਕੇ ਤੂਤ ਦੀਆਂ ਛਟੀਆਂ ਦੇ ਨਾਲ ਕੁੱਟਿਆ ਜਾਂਦਾ। ਉਹਨਾਂ ਨੂੰ ਮਨਾਇਆ ਜਾਂਦਾ, ਪਰ ਉਹ ਨਹੀਂ ਮੰਨਦੇ। ਉਹ ਕਹਿੰਦੇ ਵੀ ਅਸੀਂ ਮਰਨੀ ਮਰ ਜਾਂਗੇ, ਸਾਡੇ ਤੇ ਜਿੰਨਾ ਮਰਜ਼ੀ ਤਸ਼ੱਦਦ ਕਰ ਲਓ, ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ, ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਉਸ ਮਰਦ ਅਗੰਮੜੇ ਦੇ ਪੁੱਤ ਹਾਂ ਤੇ ਅਸੀਂ ਆਪਣਾ ਧਰਮ ਨਹੀਂ ਛੱਡਾਂਗੇ, ਜ਼ੁਲਮ ਨਾਲ ਤਾਂ ਕਦੇ ਵੀ ਨਹੀਂ। ਫਿਰ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ। ਜਦੋਂ ਨਹੀਂ ਮੰਨਦੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਉਹਨਾਂ ਤੇ ਪੱਥਰ ਦੀਆਂ ਗੁਲੇਲਾਂ ਮਾਰੀਆਂ ਜਾਂਦੀਆਂ ਨੇ, ਜਿਹਦੇ ਨਾਲ ਸਾਹਿਬਜ਼ਾਦਿਆਂ ਦੇ ਪਿੰਡੇ ਵਿੱਚੋਂ ਖੂਨ ਵਗ ਜਾਂਦਾ, ਖੂਨ ਦੀਆਂ ਧਾਰਾਂ ਵਗ ਜਾਂਦੀਆਂ, ਪਰ ਉਹ ਡੋਲਦੇ ਨਹੀਂ ਹੈਗੇ। ਜਦੋਂ ਉਹਨਾਂ ਦੋਨਾਂ ਮੁਸਲਮਾਨਾਂ ਨੂੰ ਇਹ ਪਤਾ ਲੱਗ ਜਾਂਦਾ, ਸਿਪਾਹੀਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਨਹੀਂ ਮੰਨਣ ਵਾਲੇ, ਤਾਂ ਫਿਰ ਉਹਨਾਂ ਨੂੰ ਉੱਥੋਂ ਤੋਰ ਕੇ ਸਰਹੰਦ ਲਿਆਂਦਾ ਜਾਂਦਾ।
ਸਰਹੰਦ ਲਿਆ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ। ਠੰਡਾ ਬੁਰਜ ਉੱਥੇ ਇਸ ਤਰ੍ਹਾਂ ਬਣਿਆ ਸੀ, ਗਰਮੀ ਦੇ ਵਿੱਚ ਜਿਹੜੇ ਉਸ ਰਾਜ ਦੇ ਰਾਜੇ ਸੀ, ਉਹਨਾਂ ਦੇ ਵਜ਼ੀਰ ਸੀ ਜੋ ਵੀ, ਉਹਨਾਂ ਦੇ ਆਰਾਮ ਕਰਨ ਲਈ ਉਹ ਬਣਾਇਆ ਗਿਆ ਸੀ, ਕਿਉਂਕਿ ਉਸ ਦੇ ਹੇਠਾਂ ਨਦੀ ਵਗਦੀ ਹੁੰਦੀ ਆ, ਪਾਣੀ ਵਗਦਾ ਹੁੰਦਾ। ਉਹ ਇੰਨਾ ਉੱਚਾ ਬੁਰਜ ਸੀ ਕਿ ਜਦੋਂ ਹਵਾ ਉਸ ਨਦੀ ਦੇ ਪਾਣੀ ਨਾਲ ਟਕਰਾਉਂਦੀ ਸੀ ਤਾਂ ਕੰਬਣੀ ਛਿੜ ਜਾਂਦੀ ਸੀ ਗਰਮੀ ਦੇ ਦਿਨਾਂ ਦੇ ਵਿੱਚ ਵੀ। ਤੇ ਉਸ ਟਾਈਮ ਤਾਂ ਪੋਹ ਚੱਲ ਰਿਹਾ ਸੀ ਤੇ ਉਸ ਟਾਈਮ ਠੰਡ ਵੀ ਇੰਨੀ ਪੈ ਰਹੀ ਸੀ ਅੰਤਾਂ ਦੀ। ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਲਿਆ ਕੇ ਉੱਥੇ ਕੋਈ ਉਹਨਾਂ ਨੂੰ ਕੱਪੜਾ ਨਹੀਂ ਦਿੱਤਾ ਜਾਂਦਾ। ਸਾਰੀ ਰਾਤ ਉਹ ਭੁੱਖਣ ਭਾਣੇ ਉਸ ਠੰਡੇ ਬੁਰਜ ਦੇ ਵਿੱਚ ਰਹਿੰਦੇ ਆ ਤੇ ਉਸ ਬੁਰਜ ਦੇ ਵਿੱਚ ਰਹਿੰਦਿਆਂ ਵਜ਼ੀਰ ਖਾਨ ਦਾ ਹੀ ਇੱਕ ਸਿਪਾਹੀ ਸੀ ਜਿਹਦਾ ਨਾਮ ਮੋਤੀ ਲਾਲ ਮਹਿਰਾ ਸੀ। ਜਦੋਂ ਉਹਨੂੰ ਪਤਾ ਲੱਗਦਾ ਵੀ ਗੁਰੂਗੋਬਿੰਦਸਿੰਘਜੀ ਦਾ ਪਰਿਵਾਰ, ਉਹਨਾਂ ਦੇ ਮਾਤਾ ਜੀ ਤੇ ਬੱਚੇ ਆ ਜਿਹੜੇ ਉਹ ਭੁੱਖਣ ਭਾਣੇ ਠੰਡੇ ਬੁਰਜ 'ਚ ਰੱਖੇ ਆ, ਤਾਂ ਉਹਦੇ ਘਰ ਵਾਲੀ ਜਿਹੜੀ ਉਹਨਾਂ ਲਈ ਦੁੱਧ ਭੇਜਦੀ ਆ। ਜਦੋਂ ਉਹ ਦੁੱਧ ਲੈ ਕੇ ਆਉਂਦਾ ਤਾਂ ਸਿਪਾਹੀ ਆ ਜਿਹੜੇ ਉਹਨੂੰ ਦੁੱਧ ਲੈ ਕੇ ਅੰਦਰ ਨਹੀਂ ਜਾਣ ਦਿੰਦੇ। ਉਹ ਉਹਨਾਂ ਨੂੰ ਆਪਣੇ ਘਰ ਵਾਲੀ ਦੇ ਗਹਿਣੇ, ਸੋਨੇ ਦੇ ਗਹਿਣੇ ਦੇ ਦਿੰਦਾ, ਲਾਲਚ ਦਿੰਦਾ ਤੇ ਦੁੱਧ ਲੈ ਕੇ ਆ ਜਿਹੜਾ ਉਹ ਲੰਘ ਜਾਂਦਾ। ਉਹਨਾਂ ਨੂੰ ਦੁੱਧ ਪਿਆਉਂਦਾ। ਮਾਤਾ ਗੁਜਰੀ ਤੇ ਸਾਹਿਬਜ਼ਾਦੇ ਦੁੱਧ ਪੀ ਕੇ ਉਹਨੂੰ ਬਹੁਤ ਅਸੀਸਾਂ ਦਿੰਦੇ ਆ, ਕਿਉਂਕਿ ਉਹ ਬਹੁਤ ਭੁੱਖੇ ਸੀ। ਪੂਰੀ ਰਾਤ ਮਾਤਾ ਗੁਜਰੀ ਜੀ ਉਹਨਾਂ ਨੂੰ ਆਪਣੇ ਸੀਨੇ ਨਾਲ ਲਾ ਕੇ ਬੈਠਦੇ ਆ, ਕਦੇ ਉਹਨਾਂ ਨੂੰ ਆਪਣੀ ਛਾਤੀ ਦਾ ਨਿੱਘ ਦਿੰਦੇ ਆ, ਕਦੇ ਉਹਨਾਂ ਨੂੰ ਬਹਾਦਰੀ ਦੀਆਂ ਬਾਤਾਂ ਸੁਣਾਉਂਦੇ ਆ। ਇਸੇ ਤਰ੍ਹਾਂ ਰਾਤ ਆ ਜਿਹੜੀ ਉਹ ਗੁਜ਼ਰਦੀ ਆ ਤੇ ਠੰਡ ਇੰਨੀ ਜ਼ਿਆਦਾ ਸੀ, ਉਹਦੇ ਨਾਲ ਲਾਲਾਂ ਦੇ ਜਿਹੜੇ ਚਿਹਰੇ ਸੀ ਉਹ ਕੁਮਲਾ ਗਏ ਸੀ, ਉਹਨਾਂ ਦੇ ਨੱਕ ਤੇ ਬੁੱਲ ਆ ਜਿਹੜੇ ਉਹ ਪੀਲੇ ਪੈਣੇ ਸ਼ੁਰੂ ਹੋ ਗਏ ਸੀ, ਪਰ ਉਹਨਾਂ ਦੇ ਵਿੱਚ ਜਜ਼ਬਾ ਸੀ। ਅਗਲੇ ਦਿਨ ਸਵੇਰ ਹੁੰਦਿਆਂ, ਦਿਨ ਚੜ੍ਹਦੇ ਦੇ ਨਾਲ ਸਿਪਾਹੀ ਆਉਂਦੇ ਆ ਤੇ ਮਾਤਾ ਗੁਜਰੀ ਨੂੰ ਕਹਿੰਦੇ ਆ ਕਿ ਤੁਹਾਡੇ ਪੋਤਿਆਂ ਨੂੰ ਕਚਹਿਰੀ ਦੇ ਵਿੱਚ ਬੁਲਾਇਆ, ਇਹਨਾਂ ਨੂੰ ਲੈ ਕੇ ਜਾਣਾ। ਤਾਂ ਮਾਤਾ ਗੁਜਰੀ ਜੀ ਉਹਨਾਂ ਨੂੰ ਇੱਕੋ ਹੀ ਗੱਲ ਸਮਝਾਉਂਦੇ ਆ ਕਿ ਪੁੱਤਰ ਡੋਲ ਨਾ ਜਾਇਓ, ਤੁਹਾਨੂੰ ਲਾਲਚ ਦਿੱਤੇ ਜਾਣਗੇ, ਤੁਹਾਨੂੰ ਡਰਾਇਆ ਜਾਊਗਾ, ਪਰ ਤੁਸੀਂ ਡੋਲਣਾ ਨਹੀਂ। ਚਲੋ ਮਾਤਾ ਗੁਜਰੀ ਆਪਣੇ ਜਿਹੜੇ ਪੋਤਿਆਂ ਨੂੰ ਸਿਪਾਹੀਆਂ ਨਾਲ ਤੋਰਦੀ ਆ ਤੇ ਉਹ ਬੱਚੇ ਜਿਹੜੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਸਮਝਦਾਰ ਸੀ ਵੀ ਜਦੋਂ ਉਹਨਾਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਕਚਹਿਰੀ ਦਾ ਦਰਵਾਜ਼ਾ ਸੀ ਜਿਹੜਾ ਉਹ ਬੰਦ ਕੀਤਾ ਹੋਇਆ ਸੀ ਤੇ ਉਹਦੀ ਛੋਟੀ ਜਿਹੀ ਖਿੜਕੀ ਖੁੱਲ੍ਹੀ ਸੀ, ਤਾਂ ਕਿ ਵਜ਼ੀਰ ਖਾਨ ਨੂੰ ਇਹ ਸੀ ਵੀ ਜਦੋਂ ਸਾਹਿਬਜ਼ਾਦੇ ਆ ਜਿਹੜੇ ਅੰਦਰ ਆਉਣਗੇ, ਉਹ ਪਹਿਲਾਂ ਆਪਣਾ ਸਿਰ ਕਰਨਗੇ ਤੇ ਉਹਨਾਂ ਦਾ ਸਿਰ ਆ ਸਾਡੇ ਅੱਗੇ ਝੁਕ ਜੂਗਾ। ਪਰ ਸਾਹਿਬਜ਼ਾਦੇ ਸੀ ਜਿਹੜੇ ਉਹ ਬਹੁਤ ਚੰਗੀ ਤਰ੍ਹਾਂ ਉਸ ਹਕੂਮਤ ਦੇ ਵਜ਼ੀਰ ਦੀ ਚਾਲ ਨੂੰ ਸਮਝ ਗਏ ਸੀ। ਉਹਨਾਂ ਨੇ ਪਹਿਲਾਂ ਸਿਰ ਅੰਦਰ ਨਹੀਂ ਕੀਤਾ, ਉਹਨਾਂ ਨੇ ਪਹਿਲਾਂ ਆਪਣੇ ਪੈਰ ਅੰਦਰ ਕੀਤੇ, ਬਾਅਦ ਦੇ ਵਿੱਚ ਆਪਣਾ ਸਿਰ ਟਪਾਇਆ।
ਉਹਨਾਂ ਦੀ ਇਸ ਤਰ੍ਹਾਂ ਦੀ ਐਂਟਰੀ ਵੇਖ ਕੇ ਸਾਰੇ ਜਿਹੜੇ ਉੱਥੇ ਸਿਪਾਹੀ ਸੀ, ਜਿੰਨੇ ਵੀ ਉੱਥੇ ਲੋਕ ਬੈਠੇ ਸੀ, ਉਹ ਹੈਰਾਨ ਰਹਿ ਗਏ ਸੀ ਤੇ ਇੱਕ ਦੂਜੇ ਵੱਲ ਵੇਖਦੇ ਸੀ। ਵਜ਼ੀਰ ਖਾਨ ਦਾ ਨੇੜਲਾ ਕੋਈ ਸਿਪਾਹੀ ਮੰਤਰੀ ਸੀ ਜਿਹੜਾ, ਉਹ ਬਹੁਤ ਲੂਤੀ ਲਾਊ ਕਹਿ ਲਓ ਹੁੰਦੇ ਆਗੇ, ਉਹ ਸੀ ਜਿਹਦਾ ਭਰਾ ਗੁਰੂਗੋਬਿੰਦਸਿੰਘਜੀ ਦੀ ਨਾਲ ਜੰਗ ਦੇ ਵਿੱਚ ਸ਼ਹੀਦ ਹੋ ਗਿਆ ਸੀ, ਜਾਂ ਕਹਿ ਲਓ ਮਾਰਿਆ ਗਿਆ ਸੀ ਉਸ ਮੁਸਲਮਾਨ ਦਾ ਭਰਾ। ਉਹਦਾ ਬਦਲਾ ਲੈਣ ਲਈ ਉਹਨੇ ਵਜ਼ੀਰ ਖਾਨ ਨੂੰ ਇਹ ਲੂਤੀ ਲਾਈ ਵੀ ਇਹ ਸੱਪ ਦੇ ਬੱਚੇ ਨੇ, ਇਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਦੁੱਧ ਪਿਆ ਲਓ, ਇਹਨਾਂ ਨੇ ਸੱਪ ਦੇ ਬੱਚੇ ਹੀ ਰਹਿਣਾ। ਤੇ ਵਜ਼ੀਰ ਖਾਨ ਨੇ ਕਿਹਾ ਸੀ ਕੀ ਮਤਲਬ? ਉਹ ਕਹਿੰਦੇ ਵੀ ਜੇ ਤੁਸੀਂ ਇਹਨਾਂ ਨੂੰ ਇਸਲਾਮ ਕਬੂਲ ਕਰਾ ਵੀ ਲਓਗੇ ਨਾ, ਤਾਂ ਵੀ ਇਹਨਾਂ ਨੇ ਤੁਹਾਡੇ ਨਹੀਂ ਬਣਨਾ। ਤੇ ਵਜ਼ੀਰ ਖਾਨ ਕਹਿੰਦਾ ਸੀ ਕਿ ਮੈਂ ਇਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਮਜਬੂਰ ਕਰ ਦੇਣਾ। ਚਲੋ ਵਜ਼ੀਰ ਖਾਨ ਜਿਹੜਾ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਸਲਾਮ ਕਬੂਲ ਕਰਨ ਦਾ ਕੀ ਲਓਗੇ? ਉਹ ਕਹਿੰਦੇ ਵੀ ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ। ਵਜ਼ੀਰ ਖਾਨ ਨੇ ਉਹਨੂੰ ਡਰਾਇਆ ਕਿ ਤੁਹਾਡੇ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ, ਤੁਹਾਡੇ ਵੱਡੇ ਭਰਾ ਦੀ ਵੀ ਮੌਤ ਹੋ ਚੁੱਕੀ ਹੈ, ਤੁਸੀਂ ਇਕੱਲੇ ਰਹਿ ਗਏ ਹੋ, ਅਸੀਂ ਵੀ ਤੁਹਾਨੂੰ ਰਾਜ ਭਾਗ ਦੇਵਾਂਗੇ, ਤੁਸੀਂ ਇਸਲਾਮ ਕਬੂਲ ਕਰ ਲਓ। ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਤੁਸੀਂ ਸਾਨੂੰ ਜੋ ਮਰਜ਼ੀ ਲਾਲਚ ਦਿਓ, ਜੋ ਮਰਜ਼ੀ ਡਰਾਵਾ ਦਿਓ, ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ। ਤੇ ਉੱਥੇ ਬੈਠੇ ਇੱਕ ਸਿਪਾਹੀ ਨੇ, ਇੱਕ ਮੰਤਰੀ ਨੇ ਇਹ ਗੱਲ ਕਹੀ ਵੀ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਉਹ ਕਹਿੰਦੇ ਜੇ ਤੁਸੀਂ ਸਾਨੂੰ ਛੱਡੋਗੇ ਅਸੀਂ ਜਾਵਾਂਗੇ, ਆਪਣੀ ਫੌਜ ਤਿਆਰ ਕਰਾਂਗੇ ਤੇ ਤੁਹਾਡੇ ਨਾਲ ਜੰਗ ਕਰਾਂਗੇ। ਅਸੀਂ ਨਿਹੱਥੇ ਤੇ ਵਾਰ ਨਹੀਂ ਕਰਦੇ, ਅਸੀਂ ਜੰਗ ਲੜਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਤਾਂ ਫਿਰ ਉਸ ਸਿਪਾਹੀ ਨੂੰ ਮੌਕਾ ਮਿਲ ਗਿਆ ਸੀ ਵੀ ਸੱਪ ਦੇ ਬੱਚੇ ਕਦੇ ਵੀ ਦੁੱਧ ਪਿਆਉਣ ਨਾਲ ਵੀ ਆਪਦੇ ਨਹੀਂ ਬਣਦੇ। ਚਲੋ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਵਾਪਸ ਕਿ ਤੁਸੀਂ ਆਪਣੀ ਦਾਦੀ ਕੋਲ ਜਾਓ, ਉਹਦੇ ਨਾਲ ਰਹਿ ਕਰੋ। ਚਲੋ ਵਾਪਸ ਆ ਜਾਂਦੇ ਆ ਤੇ ਆ ਕੇ ਸਾਰੀ ਵਾਰਤਾ ਜਿਹੜੀ ਆਪਣੀ ਦਾਦੀ ਨੂੰ ਦੱਸਦੇ ਆ, ਪਰ ਉਹਨਾਂ ਦੀ ਦਾਦੀ ਇੱਕੋ ਹੀ ਕਹਿੰਦੀ ਆ, ਪੋਤਰਿਓ ਤੁਹਾਡੇ ਤੇ ਮਾਣ ਆ, ਤੁਹਾਨੂੰ ਵਜ਼ੀਰ ਖਾਨ ਜੋ ਮਰਜ਼ੀ ਕਰੇ, ਇਸ ਤੋਂ ਬਾਅਦ ਤੁਹਾਨੂੰ ਵੱਧ ਤੋਂ ਵੱਧ ਮੌਤ ਦੀ ਸਜ਼ਾ ਦੇਊਗਾ ਨਾ, ਉਹ ਮੌਤ ਆਪਾਂ ਨੂੰ ਪੁੱਤ ਵੈਸੇ ਵੀ ਆ ਜਾਣੀ ਆ, ਪਰ ਤੁਸੀਂ ਇਸਲਾਮ ਕਬੂਲ ਨਹੀਂ ਕਰਨਾ। ਅਗਲੇ ਦਿਨ ਫੇਰ ਉਹਨਾਂ ਨੂੰ ਪੇਸ਼ ਕੀਤਾ ਜਾਂਦਾ। ਚਲੋ ਅਗਲੇ ਦਿਨ ਫੇਰ ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ ਤਾਂ ਉਹ ਨਹੀਂ ਮੰਨਦੇ। ਤਾਂ ਫੇਰ ਇਹ ਫਤਵਾ ਜਾਰੀ ਹੁੰਦਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਚਲੋ ਢੋਲ ਆ ਜਿਹੜਾ ਵਜਾ ਦਿੱਤਾ ਜਾਂਦਾ, ਸਾਰੇ ਮੋਰਿੰਡੇ ਦੇ ਵਿੱਚ, ਸਰਹਿੰਦ ਦੇ ਵਿੱਚ ਇਹ ਖਬਰ ਆ ਜਿਹੜੀ ਫੈਲਾ ਦਿੱਤੀ ਜਾਂਦੀ ਆ ਕਿ ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਊਗਾ। ਅਗਲੇ ਦਿਨ ਦਾਦੀ ਹੈ ਜਿਹੜੀ ਆਪਣੇ ਪੋਤਰਿਆਂ ਨੂੰ ਤਿਆਰ ਕਰਕੇ ਭੇਜਦੀ ਆ, ਉਹਨੂੰ ਪਤਾ ਹੁੰਦਾ ਵੀ ਹੁਣ ਦੇ ਗਏ ਮੇਰੇ ਪੋਤੇ ਕਦੇ ਵਾਪਸ ਨਹੀਂ ਆਉਣੇ। ਚਲੋ ਛੋਟੇ ਸਾਹਿਬਜ਼ਾਦੇ ਆ ਜਿਹੜੇ ਆਪਣੀ ਦਾਦੀ ਨੂੰ ਨਮਸਕਾਰ ਕਰਕੇ ਪੈਰੀਂ ਹੱਥ ਲਾ ਕੇ ਤੁਰਦੇ ਆ, ਜਾਂਦੇ ਆ ਜਦੋਂ, ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਂਦਾ। ਪਹਿਲਾਂ ਉਹਨਾਂ ਨੂੰ ਜਦੋਂ ਇੱਥੋਂ ਤੱਕ ਕੰਧ ਆ ਜਾਂਦੀ ਆ ਜਾਂ ਇੱਥੋਂ ਤੱਕ ਹੁੰਦੀ ਆ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਨਹੀਂ ਮੰਨਦੇ। ਸਾਰੇ ਕਚਹਿਰੀ ਦੇ ਵਿੱਚ ਸ਼ਾਮਲ ਲੋਕ ਸੀ ਜਿਹੜੇ ਜਾਂ ਪਿੰਡ ਦੇ ਹੋਰ ਵੀ ਲੋਕ ਸੀ, ਉਹਨਾਂ ਦੇ ਸਾਹਮਣੇ, ਉਸ ਇਲਾਕੇ ਦੇ ਲੋਕਾਂ ਦੇ ਸਾਹਮਣੇ ਇਹ ਤਸ਼ੱਦਦ ਕੀਤਾ ਜਾਂਦਾ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਂਦਾ।
ਇਸੇ ਤਰ੍ਹਾਂ ਹੀ ਉਹ ਨੀਹਾਂ ਜਿਹੜੀਆਂ ਇੱਕ ਰਾਤ ਰੱਖੀਆਂ ਜਾਂਦੀਆਂ ਤੇ ਅਗਲੇ ਦਿਨ ਸਵੇਰੇ ਜਦੋਂ ਵਜ਼ੀਰ ਖਾਨ ਤੇ ਉਹਦੀ ਫੌਜ ਆ ਕੇ ਵੇਖਦੀ ਆ, ਤਾਂ ਉਹ ਜਿਹੜੀਆਂ ਕੰਧਾਂ ਉਹ ਢਹਿ ਜਾਂਦੀਆਂ ਤੇ ਸਾਹਿਬਜ਼ਾਦੇ ਆ ਜਿਹੜੇ ਉਹ ਬੇਹੋਸ਼ ਪਏ ਹੁੰਦੇ ਆ। ਜਦੋਂ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਤਾਂ ਉਹਨਾਂ ਦੇ ਸਾਹ ਜਿਹੜੇ ਚੱਲਦੇ ਹੁੰਦੇ ਆ। ਇਸਲਾਮ ਧਰਮ ਦਾ ਇੱਕ ਕਾਨੂੰਨ ਹੈ ਜਾਂ ਮੰਨਤ ਆ ਕਹਿ ਲਓ ਵੀ ਦੁੱਧ ਚੁੰਘਦੇ ਬੱਚਿਆਂ ਨੂੰ ਨਾ ਮਾਰਿਆ ਨਹੀਂ ਜਾਂਦਾ, ਕਤਲ ਨਹੀਂ ਕੀਤਾ ਜਾਂਦਾ ਉਹਨਾਂ ਦਾ, ਉਹਨਾਂ ਨੂੰ ਮਰਨ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ ਹੁੰਦੀ। ਜਦੋਂ ਹੁਣ ਉਹ ਨਹੀਂ ਸ਼ਹੀਦ ਹੋਏ ਤਾਂ ਫਿਰ ਇਸ ਗੱਲ 'ਤੇ ਰੌਲਾ ਪੈਂਦਾ ਵੀ ਇਹਨਾਂ ਨੂੰ ਹੁਣ ਕਿਵੇਂ ਮਾਰਨਾ। ਸਾਰੇ ਲੋਕਾਂ ਨੂੰ ਵਜ਼ੀਰ ਖਾਨ ਨੇ ਆਪਣੇ ਮੰਤਰੀਆਂ ਨੂੰ ਜਾਂ ਹੋਰ ਕੈਦੀਆਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਮਾਰ ਲਓ, ਮਾਰ ਦਿਓ, ਵੀ ਮੈਂ ਤੁਹਾਨੂੰ ਮੂੰਹੋਂ ਮੰਗਿਆ ਇਨਾਮ ਦੇਊਂ, ਪਰ ਕੋਈ ਵੀ ਹਾਂ ਨਹੀਂ ਕਰਦਾ। ਤਾਂ ਫਿਰ ਜਿਹੜੇ ਇੱਕ ਸੀ ਕੋਈ ਮੁਸਲਮਾਨ ਜਿਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਤੱਤੀ ਤਵੀ 'ਤੇ ਬਿਠਾ ਕੇ, ਉਹ ਜਿਹੜਾ ਉਹਦੇ ਪੁੱਤਰ ਹੁੰਦੇ ਨੇ ਦੋ ਮੁਸਲਮਾਨ, ਉਹਨਾਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਮੌਤ ਦੀ ਸਜ਼ਾ ਮਿਲੀ ਹੁੰਦੀ ਆ। ਫਿਰ ਉਹ ਦੋਨੇ ਜਿਹੜੇ ਮੰਨ ਜਾਂਦੇ ਆ ਵੀ ਸਾਡੀ ਮੌਤ ਦੀ ਸਜ਼ਾ ਜਿਹੜੀ ਉਹ ਮਾਫ ਕਰ ਦਿਓ, ਅਸੀਂ ਇਹਨਾਂ ਨੂੰ ਮਾਰ ਦਿੰਨੇ ਆ। ਫਿਰ ਉਹ ਦੋਨੋਂ ਜਿਹੜੇ ਮੁਸਲਮਾਨ ਨੇ ਉਹ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਇਸ ਤਰ੍ਹਾਂ ਫੜ ਲੈਂਦੇ ਆ, ਉਹਨਾਂ ਦਾ ਮੂੰਹ ਆ ਜਿਹੜਾ ਘੁੱਟ ਲੈਂਦੇ ਆ ਤੇ ਚਾਕੂ ਨਾਲ ਉਹਨਾਂ ਦੀ ਗਰਦਨ ਆ ਜਿਹੜੀ ਉਹ ਵੱਢ ਦਿੰਦੇ ਆ। ਜਿਹੜੇ ਛੋਟੇ ਸਾਹਿਬਜ਼ਾਦੇ ਸੀ ਉਹ ਉਸੇ ਟਾਈਮ ਹੀ ਉੱਥੇ ਉਹਨਾਂ ਦੇ ਜਿਹੜੇ ਸਾਹ ਉਹ ਤਿਆਗ ਦਿੰਦੇ ਨੇ, ਪਰ ਜਿਹੜੇ ਵੱਡੇ ਸੀ ਉਹ ਕੁਝ ਘੜੀ ਪਲ ਲਈ ਉੱਥੇ ਤੜਫਦੇ ਰਹੇ। ਤੇ ਇਸ ਤਰ੍ਹਾਂ ਦਾ ਉੱਥੇ ਵੇਖ ਕੇ ਮਾਹੌਲ, ਜਿੰਨੇ ਵੀ ਉੱਥੇ ਲੋਕ ਸੀ ਸਭ ਦੀਆਂ ਅੱਖਾਂ ਨਮ ਹੋ ਗਈਆਂ ਸੀ, ਪਰ ਵਜ਼ੀਰ ਖਾਨ ਨੂੰ ਤਰਸ ਨਹੀਂ ਸੀ ਆਇਆ। ਜਦੋਂ ਗੁਰੂਗੋਬਿੰਦਸਿੰਘਜੀ ਦੇ ਮਾਤਾ ਗੁਜਰੀ ਜੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਵੀ ਆਪਣੇ ਪ੍ਰਾਣ ਠੰਡੇ ਬੁਰਜ ਦੇ ਵਿੱਚ ਤਿਆਗ ਦਿੰਦੇ ਆ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ ਸੀ ਤਾਂ ਕੋਈ ਵੀ ਮੁਸਲਮਾਨ ਉਹਨਾਂ ਦੀ ਦੇਹ ਲੈਣ ਲਈ ਰਾਜੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਵੇਂ ਮੋਤੀ ਮਹਿਰੇ ਨੇ ਦੁੱਧ ਪਿਲਾਇਆ ਸੀ ਨਾ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਉਹਨਾਂ ਨੂੰ ਤੇ ਉਹਨਾਂ ਦੀ ਪਤਨੀ ਨੂੰ ਉਹਨਾਂ ਦੀ ਝੌਂਪੜੀ ਦੇ ਵਿੱਚ ਹੀ ਅੱਗ ਲਾ ਕੇ ਸਾੜ ਦਿੱਤਾ ਸੀ, ਵੀ ਜੇ ਅਸੀਂ ਇਹਨਾਂ ਦੀ ਬੋਡੀ ਨੂੰ, ਇਹਨਾਂ ਦੇ ਸਰੀਰ ਨੂੰ ਅਸੀਂ ਲਿਜਾ ਕੇ ਅੰਤਿਮ ਸੰਸਕਾਰ ਕਰਨਾ ਚਾਹਾਂਗੇ ਤਾਂ ਸਾਨੂੰ ਵੀ ਮਾਰ ਦਿੱਤਾ ਜਾਊ। ਤਾਂ ਫਿਰ ਟੋਡਰ ਮੱਲ ਸੀ ਇੱਕ, ਟੋਡਰ ਮੱਲ ਨੇ ਉਹ ਮਤਲਬ ਜਦੋਂ ਵਜ਼ੀਰ ਖਾਨ ਨੂੰ ਕਿਹਾ ਵੀ ਮੈਂ ਇਹਨਾਂ ਦੀਆਂ ਜਿਹੜੀ ਲਾਸ਼ਾਂ ਨੂੰ ਟਿਕਾਣੇ ਲਾਉਣਾ ਚਾਹੁੰਦਾ, ਦੱਬਣਾ ਚਾਹੁੰਦਾ ਜਾਂ ਅੰਤਿਮ ਸੰਸਕਾਰ ਕਰਨਾ ਚਾਹੁੰਦਾ, ਤਾਂ ਵਜ਼ੀਰ ਖਾਨ ਨੇ ਇਹ ਕਿਹਾ ਸੀ ਕਿ ਤੁਸੀਂ ਜਿੰਨੀ ਜ਼ਮੀਨ ਚਾਹੀਦੀ ਹੈ ਸਿਰਫ ਓਨੀ ਹੀ ਮਿਲੂਗੀ, ਉਹਦੀ ਕੀਮਤ ਮੈਨੂੰ ਮੋਹਰਾਂ ਵਿਛਾ ਕੇ ਦਿਓਗੇ, ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾਉਂਗੇ। ਤੇ ਟੋਡਰ ਮੱਲ ਨੇ ਹਾਂ ਕਰਤੀ ਸੀ। ਪਰ ਫਿਰ ਵਜ਼ੀਰ ਖਾਨ ਦਾ ਜਿਹੜਾ ਮਨ ਸੀ ਉਹ ਲਾਲਚ ਨਾਲ ਭਰ ਗਿਆ ਸੀ। ਉਹਨੇ ਕਿਹਾ ਸੀ ਵੀ ਮੋਹਰਾਂ ਵਿਛਾ ਕੇ ਨਹੀਂ ਦੇਣੀਆਂ, ਵਿਛਾ ਕੇ ਤਾਂ ਘੱਟ ਮੋਹਰਾਂ ਆਉਣਗੀਆਂ, ਟੇਢੀਆਂ ਖੜ੍ਹੀਆਂ ਕਰਨੀਆਂ, ਜਿਵੇਂ ਇੱਕ ਪੈਕਟ ਦੇ ਵਿੱਚ ਬਿਸਕਿਟ ਖੜ੍ਹੇ ਕੀਤੇ ਹੁੰਦੇ ਆ ਨਾ ਟੇਢੇ, ਇਸ ਤਰ੍ਹਾਂ ਟੇਢੀਆਂ ਮੋਹਰਾਂ ਚਿਣਦੇ। ਜਿੰਨੀਆਂ ਮੋਹਰਾਂ ਚਿਣ ਦੇਗਾ, ਉਨੀ ਧਰਤੀ ਤੇਰੀ ਹੋ ਜੂ। ਤੇ ਫਿਰ ਟੋਡਰ ਮੱਲ ਨੇ ਮੋਹਰਾਂ ਸੀ ਜਿਹੜੀਆਂ ਉਹ ਚਿਣੀਆਂ ਸੀਗੀਆਂ। ਜਿੰਨੀਆਂ ਮੋਹਰਾਂ ਚਿਣਤੀਆਂ ਸੀ, ਉਨੀ ਜਗ੍ਹਾ ਲੈ ਕੇ ਫਿਰ ਉੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਸੀ। ਇਹ ਸੀ ਮਾਤਾ ਗੁਜਰੀ ਤੇ ਛੋਟੇ ਪੋਤਿਆਂ ਦੀ ਸ਼ਹਾਦਤ। ਬਹੁਤ ਸਾਰੀਆਂ ਕਮੀਆਂ ਰਹੀਆਂ ਹੋਣਗੀਆਂ ਦੱਸਣ ਦੇ ਵਿੱਚ, ਸੁਣਾਉਣ ਦੇ ਵਿੱਚ, ਕਿਰਪਾ ਕਰਕੇ ਮਾਫ ਕਰ ਦਿਓ। ਇਸ ਤੋਂ ਵੱਧ ਕੋਈ ਜਾਣਕਾਰੀ ਤੁਹਾਡੇ ਕੋਲ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਇਹ ਸੀ ਆਪਣੀ ਛੋਟੀ ਜਿਹੀ ਸ਼ਰਧਾਂਜਲੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਉਹਨਾਂ ਦੀ ਤਾਂ ਗੱਲ ਕਰਨ ਦੇ ਵੀ ਆਪਾਂ ਯੋਗ ਨਹੀਂ ਹੈਗੇ। ਉਹ ਆਪਣੀ ਜ਼ਮੀਰ ਹੈ ਜਿਹੜੀ, ਉਹਨੂੰ ਸ਼ਾਇਦ ਇੰਨਾ ਖਰਾ ਨਹੀਂ ਕਰ ਸਕਦੇ। ਆਪਣੇ ਤੇ ਕੋਈ ਤਸ਼ੱਦਦ ਕਰੇ, ਆਪਾਂ ਤਾਂ ਇੰਨਾ ਤਸ਼ੱਦਦ ਨਹੀਂ ਸਹਿ ਸਕਦੇ। ਫਿਰ ਵੀ ਜੇ ਕੋਈ ਕਮੀ ਰਹੀ ਤਾਂ ਜ਼ਰੂਰ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।